ਦੋਸਤੋ, ਮੈਂ ਤੁਹਾਨੂੰ CHALAK JATTI ਕਹਾਣੀ ਸੁਣਾ ਰਹੀ ਹਾਂ। ਇੱਕ ਪਿੰਡ ਵਿੱਚ ਇੱਕ ਜੱਟ ਰਹਿੰਦਾ ਸੀ, ਜਿਸ ਦੀਆਂ ਚਾਰ ਧੀਆਂ ਤੇ ਦੋ ਛੋਟੇ ਪੁੱਤਰ ਸਨ। ਪਿੰਡ ਦੇ ਪਰਲੇ ਸਿਰੇ ਉਸਦੇ ਖੇਤ ਸਨ ਤੇ ਉਹਨਾਂ ਤੋਂ ਪਰੇ ਨਦੀ ਵਗਦੀ ਸੀ। ਗਰਮੀਆਂ ਵਿੱਚ ਉਸ ਵਿੱਚ ਹੜ੍ਹ ਆ ਜਾਂਦਾ, ਪਰ ਸਰਦੀਆਂ ਵਿੱਚ ਉਸਦਾ ਪਾਣੀ ਘੱਟ ਜਾਂਦਾ। ਉਸਦੇ ਦੋਹੀਂ ਪਾਸੇ ਸ਼ਾਨਦਾਰ ਦਰੱਖਤ ਸਨ, ਜਿਨ੍ਹਾਂ ਉੱਤੇ ਪੰਛੀਆਂ ਦੇ ਆਲ੍ਹਣੇ ਸਨ। ਧੁੱਪ ਵਿੱਚ ਹਲ ਵਾਹੁੰਦਾ ਜੱਟ ਕਦੇ-ਕਦੇ ਦਰੱਖਤਾਂ ਵੱਲ ਤੱਕ ਲੈਂਦਾ, ਪਰ ਕੰਮ ਦੇ ਹਰਜ ਬਾਰੇ ਸੋਚ ਕੇ ਕਦੇ ਉੱਧਰ ਨਾ ਜਾਂਦਾ। ਉਹ ਪੀਣ ਲਈ ਪਾਣੀ ਵੀ ਘਰੋਂ ਲੈ ਆਉਂਦਾ। ਉਹ ਨਦੀ ਦੇ ਪਾਣੀ ਨੂੰ ਪੀਣ ਯੋਗ ਨਾ ਸਮਝਦਾ। ਕਦੇ ਉਹ ਸੋਚਦਾ ਕਿ ਹੋ ਸਕਦਾ ਹੈ ਕਿ ਨਦੀ ਦਾ ਪਾਣੀ ਨਿਰਮਲ ਹੀ ਹੋਵੇ। ਕਦੇ ਉਹ ਇਹ ਸੋਚਣ ਲੱਗ ਪੈਂਦਾ ਕਿ ਨਦੀ ਕਿੱਥੇ ਜਾਂਦੀ ਹੈ। ਇੱਕ ਦਿਨ ਉਸਨੇ ਨਦੀ ਨੂੰ ਕਿਹਾ ਕਿ ਇਕੱਲੇ ਰਾਹ ਨਹੀਂ ਪਈਦਾ ਹੁੰਦਾ, ਕਿਉਂਕਿ ਜ਼ਮਾਨਾ ਖੋਟਾ ਹੈ। ਇਹ ਗੱਲ ਆਮ ਕਰਕੇ ਉਹ ਆਪਣੀ ਵੱਡੀ ਧੀ ਨੂੰ ਕਹਿੰਦਾ ਹੁੰਦਾ ਸੀ। ਖੇਤਾਂ ਵਿੱਚ ਕੰਮ ਕਰਦਿਆਂ ਉਸਨੂੰ ਨਦੀ ਦੀ ਆਵਾਜ਼ ਸੁਣਦਾ ਰਹਿੰਦਾ ਤੇ ਸਮਝਦਾ ਕਿ ਉਹ ਖੇਤਾਂ ਵਿੱਚ ਇਕੱਲਾ ਨਹੀਂ। ਘਰ ਜਦੋਂ ਕਦੇ ਜੱਟੀ ਉਸ ਨਾਲ ਲੜ ਪੈਂਦੀ ਤਾਂ ਉਹ ਖੇਤਾਂ ਵੱਲ ਨੂੰ ਆ ਜਾਂਦਾ। ਕਦੇ-ਕਦੇ ਉਸਨੂੰ ਤੋਖਲਾ ਹੁੰਦਾ ਕਿ ਜਦੋਂ ਉਹ ਖੇਤਾਂ ਦੇ ਪਾਰ ਜਾਵੇਗਾ ਤਾਂ ਨਦੀ ਉੱਥੇ ਨਹੀਂ ਹੋਵੇਗੀ। ਉਹ ਦਿਨੋਂ-ਦਿਨ ਬੁੱਢਾ ਹੁੰਦਾ ਜਾ ਰਿਹਾ ਸੀ, ਪਰ ਉਸਦਾ ਪਰਿਵਾਰ ਜਵਾਨ ਹੋ ਰਿਹਾ ਸੀ। ਵੱਡੀ ਕੁੜੀ ਉਸਨੇ ਵਿਆਹ ਦਿੱਤੀ ਸੀ। ਦਿਨੋਂ-ਦਿਨ ਉਸਦੀ ਜੱਟੀ ਉਸ ਨਾਲ ਵਧੇਰੇ ਲੜਦੀ। ਇੱਕ ਦਿਨ ਜਦੋਂ ਉਹ ਲੜੀ ਤਾਂ ਜੱਟ ਹਮੇਸ਼ਾ ਵਾਂਗ ਖੇਤਾਂ ਵੱਲ ਤੁਰ ਪਿਆ। ਜੱਟੀ ਵੀ ਉਸਦੇ ਮਗਰ-ਮਗਰ ਤੁਰ ਪਈ। ਜੱਟੀ ਇੱਕ ਖੇਤ ਦੀ ਵੱਟ ਉੱਤੇ ਜੁੱਤੀ ਲਾਹ ਕੇ ਬੈਠ ਗਿਆ। ਜੱਟੀ ਇੱਕ ਦਰੱਖਤ ਦੇ ਓਹਲਿਓਂ ਉਸਨੂੰ ਦੇਖਦੀ ਰਹੀ। ਜੱਟ ਬੈਠਾ ਸੋਚ ਰਿਹਾ ਸੀ ਕਿ ਬੰਦਾ ਆਖਰ ਇਸ ਦੁਨੀਆ ਉੱਤੇ ਕਾਹਦੇ ਲਈ ਆਉਂਦਾ ਹੈ। ਫਿਰ ਉਹ ਉੱਠ ਕੇ ਬਿਨਾਂ ਮਤਲਬ ਤੋਂ ਨਦੀ ਵੱਲ ਤੁਰ ਪਿਆ। ਜੱਟੀ ਨੇ ਸਮਝਿਆ ਕਿ ਉਹ ਪਾਣੀ ਪੀਣ ਲਈ ਜਾ ਰਿਹਾ ਹੈ। ਜੱਟ ਨੇ ਗਰਮੀ ਤੋਂ ਘਬਰਾ ਕੇ ਆਪਣੀ ਪੱਗ ਲਾਹ ਦਿੱਤੀ। ਜੱਟੀ ਨੇ ਸਮਝਿਆ ਕਿ ਉਹ ਨਹਾਉਣ ਚੱਲਾ ਹੈ। ਉਸਨੇ ਸੋਚਿਆ ਕਿ ਉਸ ਉੱਤੇ ਇਸ ਕਰਕੇ ਹੀ ਲੜਨ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਆਪ ਇੱਥੇ ਠੰਡੇ ਪਾਣੀ ਵਿੱਚ ਤਾਰੀਆਂ ਲਾਉਂਦਾ ਰਹਿੰਦਾ ਹੈ। ਫਿਰ ਉਹ ਸੋਚਣ ਲੱਗੀ ਕਿ ਕਿਤੇ ਉਹ ਡੁੱਬ ਕੇ ਹੀ ਨਾ ਮਰ ਜਾਵੇ। ਜੱਟ ਨਦੀ ਦੇ ਕੰਢੇ ਨੀਝ ਲਾਈ ਖੜ੍ਹਾ ਸੀ। ਸ਼ਾਇਦ ਉਹ ਸੋਚ ਰਿਹਾ ਸੀ ਕਿ ਗੰਗਾ ਵੀ ਅਜਿਹੀ ਨਦੀ ਹੈ ਜਿਸ ਵਿੱਚ ਬੰਦੇ ਦੇ ਫੁੱਲ ਪਾਏ ਜਾਂਦੇ ਹਨ। ਉਸਦੀ ਮਾਂ ਦਾ ਨਾਂ ਵੀ ਗੰਗਾ ਸੀ। ਇਸ ਤੋਂ ਪਹਿਲਾਂ ਕਿ ਜੱਟ ਨਦੀ ਦਾ ਪਾਣੀ ਪੀਂਦਾ ਜਾਂ ਉਸ ਵਿੱਚ ਨਹਾਉਂਦਾ ਜਾਂ ਡੁੱਬ ਕੇ ਮਰ ਜਾਂਦਾ, ਜੱਟੀ ਨੇ ਆਪਣੇ ਆਲੇ-ਦੁਆਲਿਓਂ ਗੰਦ-ਮੰਦ ਇਕੱਠਾ ਕਰਕੇ ਨਦੀ ਵਿੱਚ ਵਗਾਹ ਮਾਰਿਆ।
ਉਸਨੇ ਸੋਚਿਆ ਕਿ ਆਪਣੇ ਹੱਥਾਂ ਦਾ ਕੀ ਹੈ, ਧੋਣ ਨਾਲ ਸਾਫ਼ ਹੋ ਜਾਣਗੇ। ਜੱਟ ਇਹ ਦੇਖ ਕੇ ਹੈਰਾਨ ਸੀ। ਉਹ ਨਾ ਪਾਣੀ ਪੀਣ ਆਇਆ ਸੀ, ਨਾ ਨਦੀ ਉਸ ਵਿੱਚ ਨਹਾਉਣ ਜਾਂ ਡੁੱਬ ਮਰਨ। ਉਹ ਤਾਂ ਬਿਨਾਂ ਮਤਲਬ ਹੀ ਉੱਥੇ ਆਇਆ ਸੀ।